9 ਅਗਸਤ 2024 ਨੂੰ ਜੋ ਕਲਕੱਤਾ ਵਿਖੇ ਆਰਜੀ ਕਰ ਹਸਪੀਟਲ ਵਿਖੇ ਜੋ ਇੱਕ ਮਹਿਲਾ ਟ੍ਰੇਨਰ ਡਾਕਟਰ, ਉਹਦੇ ਨਾਲ ਮੰਦਭਾਗੀ ਘਟਨਾ ਵਾਪਰੀ ਆ, ਉਸ ਦੇ ਸੰਬੰਧ ਵਿੱਚ ਜ਼ਿਲ੍ਹਾ ਮੋਗਾ ਦੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਵੱਲੋਂ ਰੋਸ ਮਾਰਚ ਕੱਢਿਆ ਗਿਆ ਅਤੇ ਡੀਐਸਪੀ ਬਾਘਾ ਪੁਰਾਣਾ ਨੂੰ ਮੰਗ ਪੱਤਰ ਦਿੱਤਾ ਗਿਆ ਜੀ। ਬਾਕੀ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ।
ਜੋ ਮਮਤਾ ਦੇਵੀ ਲੜਕੀ ਦੇ ਨਾਲ ਅਤਿਆਚਾਰ ਹੋਇਆ, ਉਹਦੇ ਸਬੰਧ ਦੇ ਵਿੱਚ ਅਸੀਂ ਬਲਾਕ ਬਾਘਾ ਪੁਰਾਣਾ ਤੇ ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵੱਲੋਂ ਡੀਐਸਪੀ ਦਫ਼ਤਰ ਬਾਘਾ ਪੁਰਾਣਾ ਵਿਖੇ ਇਹ ਮੰਗ ਪੱਤਰ ਦੇਣ ਆਏ ਹਾਂ। ਰੋਸ ਧਰਨਾ, ਰੋਸ ਹੈ ਜਿਹੜਾ ਸਾਡਾ ਅੱਜ ਰੋਸ ਮਾਰਚ ਕੀਤਾ ਹੈ, ਉਹਦੇ ਸਬੰਧ ਦੇ ਵਿੱਚ।
ਰੋਸ ਮਾਰਚ ਵੀ ਕੱਢਣਾ ਜੀ?
ਹਾਂਜੀ, ਰੋਸ ਮਾਰਚ ਵੀ ਕੱਢਾਂਗੇ ਡੀਐਸਪੀ ਦਫ਼ਤਰ ਤੱਕ।
ਔਰ ਸਾਡੇ ਜ਼ਿਲ੍ਹੇ ਦੇ ਮੋਗਾ ਦੇ ਪ੍ਰਧਾਨ ਸੁਖਚੈਨ ਜੀ ਔਰ ਸਮੁੱਚੀ ਸਾਡੀ ਐਸੋਸੀਏਸ਼ਨ ਦੇ ਮੈਂਬਰ, ਜਿਸ ਦੇ ਵਿੱਚ ਕਿ ਬਾਘਾ ਪੁਰਾਣਾ ਬਲਾਕ ਦੇ ਮੈਂਬਰ ਔਰ ਨਿਹਾਲ ਸਿੰਘ ਵਾਲਾ ਬਲਾਕ ਦੇ ਮੈਂਬਰ ਔਰ ਜ਼ਿਲ੍ਹੇ ਦੇ ਕੋਰ ਕਮੇਟੀ ਮੈਂਬਰ ਸਾਰੇ, ਅੱਜ ਅਸੀਂ ਉਸ ਜਿਹੜੀ ਸਾਡੇ ਸਮਾਜ ਦੀ ਇੱਕ ਬੇਟੀ ਹੈ, ਭੈਣ ਆ, ਧੀ ਆ, ਮੋਹਿਤ ਦੇ ਸੰਬੰਧ ਦੇ ਵਿੱਚ ਆਏ ਹਾਂ ਅਸੀਂ ਅੱਜ ਇੱਥੇ ਬਾਘਾ ਪੁਰਾਣਾ ਵਿਖੇ। ਉਸ ਦੇ ਨਾਲ ਜਿਹੜੀ ਪਿਛਲੇ ਦਿਨੀਂ ਸਮਾਜ ਦੇ ਕੁਝ ਉਹਨਾਂ ਘਿਨਾਉਣੇ ਅਨਸਰਾਂ ਨੇ ਘਿਨਾਉਣੀ ਹਰਕਤ ਕਰਕੇ ਸਾਡੇ ਸਮਾਜ ਨੂੰ ਗੰਦਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਜਥੇਬੰਦੀ ਮੈਡੀਕਲ ਪ੍ਰੈਕਟੀਸ਼ਨਰ ਇਹ ਚਾਹੁੰਦੀ ਹੈ ਕਿ ਉਸ ਭੈਣ ਨੂੰ, ਉਸ ਦੇ ਪਰਿਵਾਰ ਨੂੰ ਇਨਸਾਫ ਮਿਲੇ। ਔਰ ਅੱਜ ਅਸੀਂ ਇਹ ਮੰਗ ਕਰ ਰਹੇ ਹਾਂ 28 ਸਟੇਟਾਂ ਦੇ ਪੀਐਮ ਨੂੰ ਕਿ ਉਹ ਇਸ ਦਰਿੰਦਗੀ ਨੂੰ ਥੋੜ੍ਹਾ ਜਿਹਾ ਨੀਚੇ ਹੋ ਕੇ ਗਰਾਊਂਡ ਲੈਵਲ ਤੇ ਬਹਿ ਕੇ ਦੇਖੇ, ਕਿਉਂਕਿ ਧੀਆਂ ਭੈਣਾਂ ਨਾਲ ਜਿਹੜਾ ਜਬਰ ਜਨਾਹ ਹੋ ਰਿਹਾ, ਧੱਕਾ ਹੋ ਰਿਹਾ, ਇਹਨੂੰ ਮਤਲਬ ਗਰਾਊਂਡ ਲੈਵਲ ਤੇ ਦੇਖ ਕੇ ਜਿਹੜੀ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਉਹ ਕੀਤੀ ਜਾਵੇ। ਸਾਡੀ ਜਥੇਬੰਦੀ ਵੱਲੋਂ ਅੱਜ ਅਸੀਂ ਉਸ ਭੈਣ ਦੇ ਹੱਕ ਦੇ ਵਿੱਚ ਆਏ ਹਾਂ ਕਿ ਉਸ ਭੈਣ ਦੀ ਆਤਮਾ ਨੂੰ ਸ਼ਾਂਤੀ ਤਾਂ ਮਿਲਣੀ ਆ ਜੇ ਦੋਸ਼ੀਆਂ ਨੂੰ ਉਚਿਤ ਦੰਡ ਨਹੀਂ, ਕਠੋਰ ਦੰਡ ਮਿਲਣਾ ਚਾਹੀਦਾ। ਅਸੀਂ ਚਾਹੁੰਦੇ ਹਾਂ, ਸਾਡੀ ਜਥੇਬੰਦੀ ਚਾਹੁੰਦੀ ਹੈ, ਸਾਡਾ ਸਮਾਜ ਇਹ ਚਾਹੁੰਦਾ, ਇਨਸਾਫ ਪ੍ਰਸਤ ਜਿਹੜੇ ਲੋਕ ਆ ਉਹ ਇਹ ਚਾਹੁੰਦੇ ਆ ਕਿ ਇਹੋ ਜਿਹੇ ਦਰਿੰਦਿਆਂ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਐਮਪੀਏਪੀ ਜਿੰਦਾਬਾਦ, ਐਮਪੀਏਪੀ ਜਿੰਦਾਬਾਦ। ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇਵੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੇਂਡੂ ਡਾਕਟਰ ਏਕਤਾ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਮਤਾ ਦੇ ਦੋਸ਼ੀਆਂ ਨੂੰ ਫਾਹੇ ਲਾਓ, ਮਮਤਾ ਦੇ ਦੋਸ਼ੀਆਂ ਨੂੰ ਫਾਹੇ ਲਾਓ। ਲੋਕ ਇਨਸਾਫ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਮਪੀਏਪੀ ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮਮਤਾ ਦੇਵੀ ਨਾਲ ਤੇ ਹੱਤਿਆਰਿਆਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਇਨਸਾਫ ਕਰਨ ਵਾਲੇ ਲੋਕਾਂ ਦੀ ਜੈ।
ਸਦਾ ਹੀ ਜੈ।
ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਪਰਿਵਾਰ ਨੂੰ ਇਨਸਾਫ ਦਿਵਾਓ, ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪੇਂਡੂ ਡਾਕਟਰਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਇਨਸਾਫ ਕਮੇਟੀਆਂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਪਰਿਵਾਰ ਨੂੰ ਇਨਸਾਫ ਦਿਵਾਓ। ਪੇਂਡੂ ਡਾਕਟਰ ਏਕਤਾ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ। ਐਮਪੀਏਪੀ ਮੈਡੀਕਲ ਪ੍ਰੈਕਟੀਸ਼ਨਰ ਜਿੰਦਾਬਾਦ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਫਾਹੇ ਲਾਓ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਮਮਤਾ ਦੇ ਪਰਿਵਾਰ ਨੂੰ ਇਨਸਾਫ ਦਿਵਾਓ।
ਲੋਕ ਏਕਤਾ ਮੈਡੀਕਲ ਐਸੋਸੀਏਸ਼ਨ
ਜਿੰਦਾਬਾਦ। ਜਿੰਦਾਬਾਦ। ਮਮਤਾ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।
ਮੈਂ ਕਹਿਣਾ ਚਾਹੁੰਦਾ ਵੀ ਜੇ ਕਿਤੇ ਵੀ ਪ੍ਰੋਬਲਮ ਆਉਂਦੀ ਹੈ ਲੇਡੀ ਲੜਕੀਆਂ ਨੂੰ ਕਿਸੇ ਸਕੂਲ ਦੇ ਵਿੱਚ, ਜ਼ਰੂਰ ਮੇਰੀ ਨੌਲੇਜ ਜ਼ਰੂਰ ਲਿਆ ਦਿਆ ਕਰੋ।
ਹਾਂਜੀ, ਹਾਂਜੀ ਸਰ।
ਮੈਨ ਪਾਵਰ ਘੱਟ ਹੈ। ਮੈਂ basically we are on our knees, ਮਤਲਬ ਅਸੀਂ ਗੋਡਿਆਂ ਤੇ ਭਾਰ ਆ, ਮੈਨ ਪਾਵਰ ਬਹੁਤ ਘੱਟ ਹੈ। ਫਿਰ ਵੀ ਮੈਂ ਮਤਲਬ ਮੈਂ ਤਾਂ ਆਪ ਜਾ ਕੇ ਵੀ ਰੈਡੀ ਹਾਂ, ਮਤਲਬ ਜੇ ਕਿਤੇ ਮੇਰੀ ਹੈਲਪ ਨਾਲ ਕੋਈ ਆਪਾਂ ਇਹੋ ਜਿਹਾ ਚੀਜ਼ ਰੋਕ ਸਕਦੇ ਹਾਂ।
ਬਿਲਕੁਲ ਜੀ, ਇਹਦਾ ਆਪਣੇ ਹਰ ਇੱਕ ਇਨਸਾਨ
ਮਤਲਬ ਨੌਲੇਜ ਲਿਆਉਂਗੇ ਤਾਂ ਪਤਾ ਲੱਗ ਜਾਂਦਾ ਹੈ, ਫਿਰ ਉਹੋ ਜਿਹਾ ਗੇੜਾ ਵੀ ਵੱਜ ਜਾਂਦਾ ਉਧਰ।
ਹਾਂਜੀ, ਹਾਂਜੀ।
ਤੇ ਜੇ ਆਪਾਂ ਨੂੰ ਪਤਾ ਹੀ ਨਹੀਂ ਹੋਵੇ, ਹੁਣ ਬੱਸ ਸਟੈਂਡ ਤੇ ਦਿੱਕਤ ਸੀਗੀ, ਉਹ ਕੁੜੀਆਂ ਨਿਕਲਦੀਆਂ, ਮੁੰਡੇ ਨਿਕਲਦੇ ਆ, ਉੱਥੇ ਬਿਨਾਂ ਕੰਮ ਤੋਂ ਹੀ ਸਕੂਲਾਂ ਦੇ ਬੱਚੇ ਮੈਂ ਉੱਥੇ ਦੁਪਹਿਰੇ 2 ਵਜੇ ਮਤਲਬ ਇੱਧਰੋਂ ਫ੍ਰੀ ਹੋਵਾਂ, ਮੈਂ ਜਾ ਕੇ ਆਉਣਾ, ਤੁਸੀਂ ਦੇਖ ਲਓਗੇ ਉੱਥੇ ਜਿਹੜੇ ਵੀ ਹੈਗੇ ਨੇ।
ਸਕੂਲਾਂ ਮੂਹਰੇ ਗੇੜੇ
ਠੀਕ ਹੈ, thank you, thank you.